ਭਾਰਤ ਦੀ ਸਿਆਸਤ ਦੇ ਵਿੱਚ ਵੱਡਾ ਉਬਾਲ ਆਇਆ ਹੈ। ਭਾਰਤ ਦੀ ਸਿਆਸਤ ਦੇ ਵਿੱਚ ਨਵੇਂ ਸਮੀਕਰਨ ਬਣਨ ਲੱਗੇ ਨੇ। ਬੜੇ ਚਾਵਾਂ ਨਾਲ ਬਣਿਆ INDIA ਗੱਠਜੋੜ ਹੁਣ ਟੁੱਟਣਾ ਸ਼ੁਰੂ ਹੋ ਗਿਆ। ਪਹਿਲੀ ਤਰੇੜ ਵੀ ਜਿਹੜੀ ਹੈ ਉਹ INDIA ਗੱਠਜੋੜ ਦੇ ਵਿੱਚ ਵਿਖਾਈ ਦੇਣ ਲੱਗੀ ਹੈ। ਕੀ ਹੈ ਪੂਰਾ ਮਾਜਰਾ, ਤੁਹਾਨੂੰ ਖੋਲ ਕੇ ਦੱਸਦੇ ਹਾਂ। ਤੁਸੀਂ ਜੁੜ ਚੁੱਕੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਦਰਅਸਲ ਬੜੇ ਚਾਵਾਂ ਦੇ ਨਾਲ ਭਾਰਤ ਦੀਆਂ ਲਗਭਗ 26-27 ਪਾਰਟੀਆਂ ਨੇ, ਵਿਰੋਧੀ ਧਿਰ ਦੀਆਂ ਪਾਰਟੀਆਂ ਨੇ ਇੱਕ ਗੱਠਜੋੜ ਬਣਾਇਆ ਸੀ, ਜਿਸ ਦਾ ਨਾਂ ਰੱਖਿਆ ਸੀ INDIA, ਤੇ ਹੁਣ ਉਹ ਟੁੱਟਣ ਜਾ ਰਿਹਾ। ਲੋਕ ਸਭਾ ਚੋਣਾਂ 'ਚ ਬੜਾ ਠੀਕ ਠਾਕ ਤੇ ਹੌਸਲਾ ਅਫਜ਼ਾਈ ਵਾਲਾ ਪ੍ਰਦਰਸ਼ਨ ਕਰਨ ਤੋਂ ਬਾਅਦ ਉਤਸ਼ਾਹਤ ਇਸ ਗੱਠਜੋੜ ਦੇ ਵਿੱਚ ਹੁਣ ਪਹਿਲੀ ਤਰੇੜ ਆਈ ਹੈ ਤੇ ਪਹਿਲੀ ਤਰੇੜ ਵੀ ਪੰਜਾਬ ਦੇ ਗੁਆਂਢੀ ਸੂਬੇ 'ਚੋਂ ਆਈ ਹੈ, ਜਿੱਥੇ ਆਮ ਆਦਮੀ ਪਾਰਟੀ ਨੇ ਇਕੱਲਿਆਂ ਵਿਧਾਨ ਸਭਾ ਦੀਆਂ 90 ਦੀਆਂ 90 ਸੀਟਾਂ ਦੇ ਉੱਤੇ ਚੋਣਾਂ ਲੜਨ ਦਾ ਐਲਾਨ ਕਰ ਦਿੱਤਾ ਹੈ। ਆਮ ਆਦਮੀ ਪਾਰਟੀ ਨੇ ਆਪਣੀ ਚੋਣ ਮੁਹਿੰਮ ਦਾ ਆਗਾਜ਼ ਜਿਹੜਾ ਹੈ ਉਹ ਕਰ ਦਿੱਤਾ ਹੈ ਤੇ ਇਸ ਦੇ ਨਾਲ ਹੀ ਹੁਣ ਆਮ ਆਦਮੀ ਪਾਰਟੀ ਹਰਿਆਣੇ ਦੇ ਵਿੱਚ ਅਕਤੂਬਰ 'ਚ ਹੋਣ ਜਾ ਰਹੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਜਿਹੜਾ ਉਹ ਇਕੱਲਿਆਂ ਉਤਰੇਗੀ। ਇਸ ਤੋਂ ਪਹਿਲਾਂ ਆਮ ਆਦਮੀ ਪਾਰਟੀ ਨੇ ਲੋਕ ਸਭਾ ਚੋਣਾਂ ਦੇ ਵਿੱਚ ਹਰਿਆਣੇ ਅੰਦਰ ਕਾਂਗਰਸ ਦੇ ਨਾਲ ਗੱਠਜੋੜ ਕਰਕੇ ਕੁਰੂਕਸ਼ੇਤਰ ਵਾਲੀ ਸੀਟ ਲੜੀ ਸੀ ਅਤੇ ਠੀਕ ਠਾਕ ਸੋਹਣਾ ਪ੍ਰਦਰਸ਼ਨ ਕਰਿਆ ਸੀ। ਮਹਿਜ 25 ਤੋਂ 30 ਹਜ਼ਾਰ ਦੀ ਵੋਟ ਦੇ ਫਰਕ ਨਾਲ ਬੀਜੇਪੀ ਨੇ ਇਹ ਸੀਟ ਆਮ ਆਦਮੀ ਪਾਰਟੀ ਤੋਂ ਜਿੱਤੀ ਸੀ। ਤਾਂ ਕੁੱਲ ਮਿਲਾ ਕੇ ਦੇਖਿਆ ਜਾਵੇ ਬੜਾ ਠੀਕ ਠਾਕ ਤੇ ਸੋਹਣਾ ਪ੍ਰਦਰਸ਼ਨ ਸੀ। ਪਰ ਹੁਣ ਆਮ ਆਦਮੀ ਪਾਰਟੀ ਦਾ ਕਾਂਗਰਸ ਤੋਂ ਮੋਹ ਭੰਗ ਹੋ ਗਿਆ ਤੇ ਕਾਂਗਰਸ ਦੇ ਉੱਤੇ ਕਈ ਤਰ੍ਹਾਂ ਦੇ ਇਲਜ਼ਾਮ ਲਾਉਂਦਿਆਂ ਆਮ ਆਦਮੀ ਪਾਰਟੀ ਨੇ ਇਕੱਲਿਆਂ ਚੋਣਾਂ ਲੜਨ ਦਾ ਐਲਾਨ ਕਰ ਦਿੱਤਾ ਹੈ। ਆਮ ਆਦਮੀ ਪਾਰਟੀ ਨੇ ਹਰਿਆਣਾ ਦੀਆਂ 90 ਦੀਆਂ 90 ਵਿਧਾਨ ਸਭਾ ਸੀਟਾਂ ਤੇ ਇਕੱਲਿਆਂ ਚੋਣਾਂ ਲੜਨ ਦਾ ਐਲਾਨ ਕੀਤਾ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਪਾਰਟੀ ਦੇ ਸੀਨੀਅਰ ਆਗੂ ਤੇ ਰਾਜ ਸਭਾ ਮੈਂਬਰ ਸੰਜੇ ਸਿੰਘ ਅਤੇ ਪਾਰਟੀ ਦੇ ਜਨਰਲ ਸਕੱਤਰ ਡਾਕਟਰ ਸੰਦੀਪ ਪਾਠਕ ਨੇ ਇਹ ਦਾਅਵਾ ਕੀਤਾ। ਇਸ ਮੌਕੇ ਆਪ ਹਰਿਆਣਾ ਦੇ ਸੀਨੀਅਰ ਆਗੂ ਸੁਸ਼ੀਲ ਗੁਪਤਾ ਤੇ ਅਨੁਰਾਗ ਢਾਂਡਾ ਵੀ ਮੌਜੂਦ ਸਨ। ਆਪ ਆਗੂਆਂ ਨੇ ਹਰਿਆਣਾ ਵਿੱਚ ਅਕਤੂਬਰ 'ਚ ਹੋਣ ਵਾਲੀਆਂ ਅਸੈਂਬਲੀ ਚੋਣਾਂ ਲਈ ਚੋਣ ਮੁਹਿੰਮ ਦਾ ਆਗਾਜ਼ ਕਰਦਿਆਂ "ਬਦਲੇਂਗੇ ਹਰਿਆਣੇ ਕਾ ਹਾਲ, ਅਬ ਲਾਏਂਗੇ ਕੇਜਰੀਵਾਲ" ਦਾ ਨਾਅਰਾ ਦਿੱਤਾ ਹੈ। ਉਹਨਾਂ ਆਖਿਆ ਕਿ ਆਪ ਹਰਿਆਣੇ ਵਿੱਚ ਇਸੇ ਨਾਅਰੇ ਤੇ ਚੋਣ ਲੜੇਗੀ। ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਹਰਿਆਣੇ ਦੇ ਲੋਕਾਂ ਨੇ ਹਰੇਕ ਪਾਰਟੀ ਨੂੰ ਮੌਕਾ ਦੇ ਕੇ ਵੇਖ ਲਿਆ ਹੈ, ਪਰ ਪਿਛਲੀਆਂ ਸਰਕਾਰਾਂ ਨੇ ਲੋਕਾਂ ਨਾਲ ਸਿਰਫ ਧੋਖਾ ਕਮਾਇਆ ਹੈ। ਇਸ ਲਈ ਹਰਿਆਣੇ ਦੇ ਲੋਕ ਵੀ ਬਦਲਾਅ ਚਾਹੁੰਦੇ ਨੇ। ਉਹਨਾਂ ਆਖਿਆ ਕਿ ਹਰਿਆਣਾ ਸੂਬਾ ਦਿੱਲੀ ਤੇ ਪੰਜਾਬ ਨਾਲ ਘਿਰਿਆ ਹੋਇਆ ਹੈ ਅਤੇ ਇਹਨਾਂ ਦੋਵਾਂ ਥਾਵਾਂ ਤੇ ਆਪ ਦੀ ਸਰਕਾਰ ਹੈ, ਜਿਨ੍ਹਾਂ ਵਿੱਚ ਮਿਸਾਲੀ ਕੰਮ ਕੀਤੇ ਜਾ ਰਹੇ ਨੇ। ਉਹਨਾਂ ਕਿਹਾ ਕਿ ਕੰਮ ਦੇ ਆਧਾਰ ਤੇ ਹੀ ਪਾਰਟੀ ਵੱਲੋਂ ਹਰਿਆਣੇ ਦੇ ਲੋਕਾਂ ਤੋਂ ਵੋਟਾਂ ਮੰਗੀਆਂ ਜਾਣਗੀਆਂ। ਕੁੱਲ ਮਿਲਾ ਕੇ ਦੇਖਿਆ ਜਾਵੇ, ਆਮ ਆਦਮੀ ਪਾਰਟੀ ਜੇਕਰ ਇਕੱਲਿਆਂ 90 ਦੀਆਂ 90 ਸੀਟਾਂ ਤੇ ਚੋਣਾਂ ਲੜਦੀ ਹੈ ਤਾਂ ਇਹਦਾ ਨੁਕਸਾਨ ਸਿੱਧਮ ਸਿੱਧਾ ਕਾਂਗਰਸ ਨੂੰ ਹੋਣਾ। ਜਿਹੜੀ ਸਥਾਪਤੀ ਵਿਰੋਧੀ ਜਾਣੀ ਕਿ ਵੋਟ ਹੁੰਦੀ ਹੈ, ਜਿਹੜੀ ਸਰਕਾਰ ਦੇ ਵਿਰੋਧ 'ਚ ਜਾਂ ਸਰਕਾਰ ਤੋਂ ਗੁੱਸੇ ਵੋਟ ਹੁੰਦੀ ਹੈ, ਉਹ ਵਿਰੋਧੀ ਧਿਰ ਨੂੰ ਜਾਣੀ ਹੁੰਦੀ ਹੈ ਤੇ ਜੇਕਰ ਉਹ ਵੰਡੀ ਜਾਂਦੀ ਹੈ ਤਾਂ ਇਹਦਾ ਸਿੱਧੇ ਦਾ ਸਿੱਧਾ ਲਾਭ ਜਿਹੜਾ ਹੈ ਉਹ ਭਾਰਤੀ ਜਨਤਾ ਪਾਰਟੀ ਨੂੰ ਤੇ ਸਿੱਧੇ ਦਾ ਸਿੱਧਾ ਨੁਕਸਾਨ ਜਿਹੜਾ ਹੈ ਉਹ ਕਾਂਗਰਸ ਨੂੰ ਹੋਣਾ। ਆਮ ਆਦਮੀ ਪਾਰਟੀ ਬੇਸ਼ੱਕ 90 ਸੀਟਾਂ ਤੇ ਦਾਅਵਾ ਕਰਦੀ ਹੋਵੇ, ਪਰ ਇਹ ਗੱਲ ਸਾਫ਼ ਹੈ ਕਿ ਆਮ ਆਦਮੀ ਪਾਰਟੀ ਕੋਲੇ ਹਰਿਆਣੇ ਦੇ ਅੰਦਰ ਖਾਸ ਕਰਕੇ ਜਿਹੜੇ ਮਹਿੰਦਰਗੜ੍ਹ, ਝੱਜਰ ਤੇ ਰਵਾੜੀ ਵਾਲੀ ਸਾਈਡ ਦੇ ਜ਼ਿਲ੍ਹੇ ਨੇ, ਨੂੰਹ ਮੇਵਾਤ ਵਾਲੇ ਜ਼ਿਲ੍ਹੇ ਨੇ, ਉੱਥੇ ਕੋਈ ਵਧੀਆ ਢਾਂਚਾ ਨਹੀਂ ਹੈਗਾ। ਪਾਰਟੀ ਦੇ ਕੋਲੇ ਸਿਰਫ ਪੰਜਾਬ ਦੇ ਨਾਲ ਲੱਗਦੀ ਪੱਟੀ ਦੇ ਵਿੱਚ ਠੀਕ ਠਾਕ, ਜੇਕਰ ਕਹੀਏ ਜਥੇਬੰਦਕ ਢਾਂਚਾ, ਸੰਗਠਨ ਦਾ ਢਾਂਚਾ ਠੀਕ ਠਾਕ ਹੈਗਾ, ਜਿਹਦੇ ਵਿੱਚ ਸਿਰਸਾ, ਫਤਿਹਾਬਾਦ, ਰਤੀਆ, ਟੋਹਾਣਾ, ਜਿੰਨੀ ਵੀ ਇਹ ਪੱਟੀ ਚੱਲਦੀ ਹੈ, ਕੈਥਲ, ਪੇਵਾ ਤੇ ਅੰਬਾਲੇ ਤੱਕ ਦੀ ਪੱਟੀ ਹੈ, ਇਹਦੇ ਵਿੱਚ ਠੀਕ ਠਾਕ ਹੈ, ਜਿਹੜੀ ਕਿ ਪੰਜਾਬ ਦੇ ਨਾਲ ਲੱਗਦੀ ਹੈ। ਇੱਥੇ ਕਹਿ ਸਕਦੇ ਆ ਕਿ ਇਹਨਾਂ ਦੇ ਕੋਲੇ ਵਰਕਰ ਨੇ। ਪਰ ਇਸ ਤੋਂ ਬਾਹਰ ਚਲੇ ਜਾਈਏ, ਜਿੰਨਾ ਤੁਸੀਂ ਬਾਹਰ ਨੂੰ ਜਾਂਦੇ ਜਾਓਗੇ, ਬਾਂਗੜ ਤੋਂ ਜਿੰਨਾ ਤੁਸੀਂ ਬਾਹਰ ਨੂੰ ਨਿਕਲਦੇ ਜਾਓਗੇ, ਤਾਂ ਆਮ ਆਦਮੀ ਪਾਰਟੀ ਦੇ ਕੋਲੇ ਢਾਂਚਾ ਨਹੀਂ ਹੈਗਾ। ਬੇਸ਼ੱਕ ਆਮ ਆਦਮੀ ਪਾਰਟੀ ਕਹਿੰਦੀ ਕਿ ਅਸੀਂ 6500 ਪਿੰਡਾਂ 'ਚ ਇਕਾਈਆਂ ਗਠਿਤ ਕੀਤੀਆਂ ਨੇ, ਪਰ ਉਹ ਕਿੰਨੀਆਂ ਐਕਟਿਵ ਨੇ, ਕੀ ਉਹ ਵਾਕਈ ਵੋਟ ਪਾਉਣ ਦੇ ਸਮਰੱਥ ਹੈਗੀਆਂ ਨੇ, ਤਾਂ ਇਹ ਇੱਕ ਸਵਾਲ ਹੈ। ਜੇਕਰ ਆਮ ਆਦਮੀ ਪਾਰਟੀ ਸਾਰੀਆਂ ਵਿਧਾਨ ਸਭਾ ਹਲਕਿਆਂ ਦੇ ਉੱਤੇ 200, 300, 2000, 4000, 5000 ਵੋਟ ਕੱਟਦੀ ਹੈ, ਤਾਂ ਕੁੱਲ ਮਿਲਾ ਕੇ ਇਹਦਾ ਨੁਕਸਾਨ ਕਾਂਗਰਸ ਨੂੰ ਹੋਣਾ ਹੈ, ਕਿਉਂਕਿ ਬਹੁਤੇ ਹਲਕੇ ਅਜਿਹੇ ਹੋ ਜਾਂਦੇ ਹੈ ਜਿੱਥੇ ਫੈਸਲਾ ਸਿਰਫ 2-2.5 ਹਜ਼ਾਰ ਦੇ ਫਰਕ ਨਾਲ ਵਿਧਾਨ ਸਭਾ ਚੋਣਾਂ 'ਚ ਹੋਣਾ ਹੁੰਦਾ ਹੈ। INDIA ਗੱਠਜੋੜ ਲਈ ਇਹ ਵੱਡਾ ਨੁਕਸਾਨ ਹੈ। ਕਾਂਗਰਸ ਨੂੰ ਚਾਹੀਦਾ ਸੀਗਾ ਕਿ ਆਮ ਆਦਮੀ ਪਾਰਟੀ ਨੂੰ ਕਿਸੇ ਤਰੀਕੇ ਨਾਲ ਰੱਖਣ ਦੀ ਕੋਸ਼ਿਸ਼ ਕਰਦੀ, ਜਾਂ ਫਿਰ ਆਮ ਆਦਮੀ ਪਾਰਟੀ ਦੀਆਂ ਹੀ ਇੰਨੀਆਂ ਇੱਛਾਵਾਂ ਵੱਧ ਗਈਆਂ ਨੇ ਕਿ ਉਹ ਚਾਹੁੰਦੀ ਹੈ ਕਿ ਇਕੱਲਿਆਂ ਚੋਣਾਂ ਲੜੀਆਂ ਜਾਣ, ਜਾਂ ਫਿਰ ਇਹਦੇ ਪਿੱਛੇ ਕੁਝ ਹੋਰ ਗੇਮ ਜਿਹੜੀ ਆ ਉਹ ਘੁੰਮ ਰਹੀ ਹੈ। ਕਿਉਂਕਿ ਜੇ ਤੁਸੀਂ ਲੋਕ ਸਭਾ ਚੋਣਾਂ 'ਚ ਇਕੱਠਿਆਂ ਚੋਣਾਂ ਲੜ ਸਕਦੇ ਹੋ, ਜਿੱਤ ਹਾਰ ਤਾਂ ਆਪਣੀ ਥਾਂ ਤੇ ਹੈ, ਤੁਸੀਂ ਕੋਈ ਬਹੁਤੇ ਵੱਡੇ ਮਾਰਜਨ ਨਾਲ, ਕੋਈ 1.5-2 ਲੱਖ ਨਾਲ ਨਹੀਂ ਹਾਰੇ, ਤੁਸੀਂ 20-25 ਹਜ਼ਾਰ ਦੇ ਨਾਲ ਹਾਰੇ ਹੋ। ਜਿੱਤ ਹਾਰ ਤਾਂ ਫਿਰ ਆਪਣੀ ਥਾਂ ਤੇ ਹੈ। ਤੁਸੀਂ 4 ਸੀਟਾਂ ਜਿਹੜੀਆਂ ਨੇ ਉਸ ਲੋਕ ਸਭਾ ਦੇ ਅੰਦਰ ਆਉਂਦੀਆਂ, ਉਹ ਵੀ ਜਿੱਤੀਆਂ ਨੇ, ਤਾਂ ਇਹਦਾ ਮਤਲਬ ਇਹ ਹੈ ਕਿ ਕਾਂਗਰਸ ਨੇ ਤੁਹਾਨੂੰ ਵੋਟ ਟਰਾਂਸਲੇਟ ਕਰਾਈ ਹੈ, ਆਪਣੀ ਆਪਣੀ ਵੋਟ ਟਰਾਂਸਫਰ, ਮਾਫ ਕਰਨਾ, ਟਰਾਂਸਫਰ ਕਰਾਈ ਹੈ। ਜੇਕਰ ਅਜਿਹਾ ਹੋਇਆ ਤਾਂ ਫਿਰ ਤੁਹਾਨੂੰ ਗੱਠਜੋੜ ਤੋੜਨ ਦੀ ਨੌਬਤ ਕਿਉਂ ਆਈ ਹੈ? ਦੋਵਾਂ ਪਾਰਟੀਆਂ ਨੂੰ ਇਸ ਤੇ ਸੋਚਣਾ ਚਾਹੀਦਾ ਹੈ ਕਿ ਆਖਿਰਕਾਰ ਇਹਦੇ ਪਿੱਛੇ ਕੀ ਕਾਂਗਰਸ ਬੀਜੇਪੀ ਨੂੰ ਲਾਭ ਦੇਣਾ ਚਾਹੁੰਦੀ ਹੈ ਜਾਂ ਫਿਰ ਆਮ ਆਦਮੀ ਪਾਰਟੀ ਬੀਜੇਪੀ ਨੂੰ ਲਾਭ ਦੇਣਾ ਚਾਹੁੰਦੀ ਹੈ, ਇਹਦੇ ਪਿੱਛੇ ਮਾਜਰਾ ਕੀ ਹੈ? ਕਿਉਂਕਿ ਅਰਵਿੰਦ ਕੇਜਰੀਵਾਲ ਈਡੀ ਦੀ ਹਿਰਾਸਤ 'ਚ ਨੇ ਲਗਾਤਾਰ, ਕਦੇ ਸੀਬੀਆਈ ਗ੍ਰਿਫਤਾਰ ਕਰ ਲੈਂਦੀ ਹੈ, ਕਦੇ ਈਡੀ ਗ੍ਰਿਫਤਾਰ ਕਰ ਲੈਂਦੀ ਹੈ, ਕੁਝ ਵੀ ਹੋ ਸਕਦਾ। ਸਿਆਸਤ ਦੇ ਅੰਦਰ ਸੌਦੇਬਾਜ਼ੀਆਂ ਆਮ ਗੱਲ ਹੈ।